ਲਓ ਜੀ, ਕਰੋ ਦਰਸ਼ਨ।
ਤੁਸੀਂ ਗਏ ਨੀ?
ਸਭ ਤੋਂ ਪਹਿਲਾਂ ਜੋ ਮਰਿਆਦਾ ਹੈ ਸਿੱਖੀਜ਼ਮ ਦੀ, ਸਭ ਤੋਂ ਪਹਿਲਾਂ ਆਪਾਂ ਪ੍ਰਸ਼ਾਦ ਲਿਆ, ਪ੍ਰਸ਼ਾਦ ਚੜਾਵਾਂਗੇ। ਆਓ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ। ਜਿੱਥੇ ਜਿੱਥੇ ਵੀਡੀਓ ਪਾਉਣੀ ਅਲਾਊਡ ਹੈ, ਉੱਥੇ ਵੀਡੀਓ ਬਣਾਵਾਂਗੇ, ਨਹੀਂ ਆਪਾਂ ਵੀਡੀਓ ਨਹੀਂ ਬਣਾਵਾਂਗੇ। ਆਜੋ ਚੱਲੀਏ।
ਚਲਿਏ ਬਾਬਾ ਜੀ, ਚਲੋ ਕੈਮਰੇ ਕੋਲ। ਉਹ ਉੱਥੇ ਗੱਡੀ ਖੜੀ ਆਪਣੀ ਇਨੋਵਾ।
ਕਿੱਥੇ?
ਗੱਡੀ ਆਹ ਸਾਹਮਣੇ ਨਾਲ ਹੀ ਆ, ਪਾਰਕਿੰਗ ਵਿੱਚ ਖੜੀ ਹੈ।
ਚਲ ਠੀਕ ਹੈ, ਚਲੋ।
ਹਾਂ,
ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਸ਼ਿਕਾਰ ਘਾਟ, ਜੋ ਕਿ ਇੱਥੋਂ ਦਸ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਹੁਣ ਆਪਾਂ ਉੱਥੇ ਚੱਲਦੇ ਹਾਂ। ਵਾਹਿਗੁਰੂ, ਗੁਰਦੁਆਰਾ ਸਾਹਿਬ ਕਿੰਨੀ ਦੂਰ ਇੱਥੋਂ ਸ਼ਿਕਾਰ ਘਾਟ?
ਇੱਥੋਂ ਬਾਰਾਂ ਕਿਲੋਮੀਟਰ ਭਾਜੀ।
ਬਾਰਾਂ ਕਿਲੋਮੀਟਰ, ਠੀਕ ਹੈ। ਆਓ ਤੁਹਾਨੂੰ ਹੁਣ ਉੱਥੋਂ ਦੇ ਦਰਸ਼ਨ ਕਰਾਉਣੇ ਆ। ਦੁਪਹਿਰ ਵੇਲੇ ਸੰਗਤ ਬਹੁਤ ਘੱਟ ਹੁੰਦੀ ਆ। ਸ਼ਿਕਾਰ ਘਾਟ ਗੁਰਦੁਆਰਾ ਸਾਹਿਬ, ਸੰਗਤ ਪਹਿਲਾਂ ਹੀ ਆਈ ਹੋਈ ਹੈ। ਸੋ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ।
ਕਰੋ ਜੀ ਦਰਸ਼ਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇਹ ਆ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇਹ ਹੈ ਇੱਥੋਂ ਦਾ ਇਤਿਹਾਸ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਕਿਸੇ ਸਮੇਂ ਅਤੀ ਸ਼ਰਧਾਲੂ ਪਰੰਤੂ ਅੰਤ ਸਮੇਂ ਬੇਮੁਖ ਹੋਇਆ। ਸਿਆਲਕੋਟ ਦਾ ਵਸਨੀਕ ਮੂਲਾ ਖੱਤਰੀ, ਜਿਸ ਸੰਬੰਧੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਤੁਕਾਂ ਦਰਜ ਹਨ: ਨਾਲ ਕਿਰਾੜਾ ਦੋਸਤੀ ਕੂੜੇ ਕੂੜੀ ਪਾਏ, ਮਰਨ ਨ ਜਾਪੈ ਮੂਲਿਆ ਆਵੈ ਕੇਤੇ ਥਾਏ। ਸ਼ਲੋਕ ਵਾਰਾਂ ਦੇ ਵਧੀਕ ਦੀ ਮੁਕਤੀ ਗੁਰਾਂ ਨੇ ਦਸਵੇਂ ਜਾਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਸ਼ਿਕਾਰ ਖੇਡਦੇ ਸਮੇਂ ਖਰਗੋਸ਼ ਦੀ ਜੂਨੀ ਭੋਗ ਰਹੇ ਮੁੱਲੇ ਖੱਤਰੀ ਦਾ ਉਧਾਰ ਇਸ ਸਥਾਨ ਤੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁੱਲੇ ਨਾਲ ਕੀਤੇ ਬਚਨ ਨੂੰ ਪੂਰਾ ਕੀਤਾ। ਸੋ ਆਓ ਤੁਹਾਨੂੰ ਹੁਣ ਅੰਦਰ ਦਰਸ਼ਨ ਕਰਾਉਂਦੇ ਹਾਂ। ਸਰੋਵਰ ਵੀ ਇਸ ਜਗ੍ਹਾ ਤੇ ਸਥਿਤ ਹੈ, ਸਾਹਮਣੇ ਤੁਸੀਂ ਦੇਖ ਸਕਦੇ ਹੋ ਸਰੋਵਰ ਵੀ ਹੈ ਔਰ ਮੇਰੇ ਖਿਆਲ ਬਾਬਾ ਜੀ ਵੀ ਇਸ ਗੁਰਦੁਆਰਾ ਸਾਹਿਬ ਦਾ ਚੰਗੀ ਤਰ੍ਹਾਂ ਆਪਾਂ ਨੂੰ ਇਤਿਹਾਸ ਦੱਸਣਗੇ। ਵਾਹਿਗੁਰੂ ਜੀ, ਆਓ ਹੁਣ ਆਪਾਂ ਅੰਦਰ ਚੱਲਦੇ ਹਾਂ। ਸਮਾਂ ਹੋ ਗਿਆ ਦੁਪਹਿਰ ਦੇ ਦੋ ਵੱਜ ਗਏ ਨੇ। ਸੋ ਇਹ ਤੁਸੀਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਸ਼ਿਕਾਰ ਘਾਟ ਸਾਹਿਬ ਜੀ ਦੇ। ਦੇਖੋ ਤੁਸੀਂ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਨੇ ਇੱਥੇ। ਹੁਣ ਆਪਾਂ ਚੱਲਦੇ ਹਾਂ। ਇਤਿਹਾਸ ਤੁਸੀਂ ਪੜ੍ਹ ਲਿਆ, ਅਗਰ ਕੁਝ ਦੱਸਣ ਦੇ ਵਿੱਚ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਇੱਥੇ ਤੁਸੀਂ ਇਸ ਵੀਡੀਓ ਨੂੰ ਪੌਜ਼ ਕਰਕੇ ਵੀ ਤੁਸੀਂ ਪੜ੍ਹ ਸਕਦੇ ਹੋ। ਇੰਗਲਿਸ਼ 'ਚ ਵੀ ਹੈ, ਹਿੰਦੀ 'ਚ ਵੀ ਹੈ, ਪੰਜਾਬੀ 'ਚ ਵੀ ਹੈ। ਸੋ ਬਹੁਤ ਸ਼ੁਕਰਾਨਾ ਵਾਹਿਗੁਰੂ ਦਾ, ਇੰਨੀ ਦੂਰ ਦੇਖੋ ਗੁਰਦੁਆਰਾ ਸਾਹਿਬ ਸਥਿਤ ਹੈ। ਹਜ਼ੂਰ ਸਾਹਿਬ ਆਓ ਤਾਂ ਤੁਸੀਂ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਇਸ ਜਗ੍ਹਾ ਤੇ ਆਉਣਾ। ਇੱਥੇ ਤੁਸੀਂ ਆਓ ਤੇ ਪ੍ਰਸ਼ਾਦਾ ਪਾਣੀ ਦਾ ਵੀ ਪ੍ਰਬੰਧ ਹੈ, ਇਸ ਜਗ੍ਹਾ ਤੇ ਜਲ ਦਾ ਪ੍ਰਬੰਧ ਹੈ ਔਰ ਬਾਹਰਲੇ ਪਾਸੇ ਵੀ ਕੁਛ ਹੈ ਇੱਥੇ। ਆਓ ਦੇਖਦੇ ਹਾਂ ਬਾਹਰਲੇ ਪਾਸੇ ਕੀ ਹੈ। ਇੱਥੇ ਦੁਕਾਨਾਂ ਨੇ ਉਸ ਜਗ੍ਹਾ ਤੇ ਥੋੜ੍ਹੀਆਂ ਬਹੁਤ ਬਣੀਆਂ ਹੋਈਆਂ ਔਰ ਇੱਥੇ ਪਾਰਕਿੰਗ ਦੀ ਸੁਵਿਧਾ। ਹਾਂਜੀ, ਠੀਕ ਹੋ ਜੀ?
ਠੀਕ ਹੈ।
ਚੱਲੀਏ ਅੰਦਰ। ਚਲ। ਇਹ ਰਿਹਾ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ। ਜਦੋਂ ਤੁਸੀਂ ਬਾਹਰ ਆਉਂਦੇ ਹੋ ਤਾਂ ਇੱਥੇ ਪੁਰਾਣੀ ਖਾਲਸਾ ਹੋਟਲ, ਇਸ ਜਗ੍ਹਾ ਤੇ ਗੰਨੇ ਦਾ ਜੂਸ, ਪਕੌੜੇ, ਪੂਰਾ ਪ੍ਰਬੰਧ ਹੈ।
ਇੱਕ ਇਹ ਸ਼ਾਪ ਹੈ, ਇੱਥੇ ਰਸ਼ ਜ਼ਿਆਦਾ ਹੈ। ਤੇ ਇੱਕ ਹੋਰ ਸ਼ਾਪ ਹੈ ਇਹ ਵਾਲੀ, ਇੱਧਰ ਆ ਜਾਓ, ਇਹ ਫ੍ਰੀ ਬੈਠੇ, ਇੱਧਰ ਖਾਂਦੇ ਆਪਾਂ। ਚਲੋ, ਗੰਨੇ ਦਾ ਜੂਸ ਪੀਤਾ ਆਪਾਂ, ਬਹੁਤ ਸਵਾਦ ਸੀ। ਤੇ ਹੁਣ ਇਹ ਪਕੌੜੇ ਦੇ ਰਹੇ ਆਪਾਂ ਨੂੰ ਕੱਢ ਕੇ। ਇਹ ਹੈ ਮਿਕਸ ਪਕੌੜਾ।
मैं चटनी लगा ना पे दो प्लेट में चटनी लगा।
ਜਨਰੇਟਰ ਦੀ ਗੰਨੇ ਦਾ ਰਸ ਇਹ ਚ ਕੱਢਿਆ ਇਹਨਾਂ ਨੇ। ਨਹੀਂ ਨਹੀਂ ਬਾਬਾ ਜੀ, ਮੈਂ ਤਾਂ ਮਸ਼ੀਨ ਦੇਖ ਰਹਾ ਸੀ। ਲਓ ਜੀ, ਹੁਣ ਪਕੌੜੇ ਖਾਵਾਂਗੇ ਆਪਾਂ। ਮੈਚ ਵੀ ਚੱਲ ਰਿਹਾ ਨਾਲ ਦੀ ਨਾਲ। ਲਓ ਜੀ, ਪਿਆਜ਼ਾਂ ਵਾਲੀ ਚਟਣੀ ਨਾਲ ਪਕੌੜੇ। ਚਲੋ ਜੀ, ਚੱਕ ਦੋ ਫਿਰ ਕਿਰਾ। ਛਕੋ ਛਕੋ। कॉफी भी मिल जाएगा पीने को? कॉफी मिलेगा? कॉफी?
कॉफी मिलेगी, चाय मिलेगी, गन्ने का जूस, नारियल पानी, कोल्ड ड्रिंक्स वगैरह सारा कुछ मिल जाता है।
अरे वाह बहन, वाह बहन वाह, thank you बहन, thank You.
मसाला पापड़ भी है, टेस्टी है।
हाँ, पापड़ पापड़ टेस्ट कराओ पहले, ਪਾਪੜ ਆने दो। ਹਾਂ, ਪਾਪੜ ਲਓਗੇ ਤੁਸੀਂ? ਪਾਪੜ ਲਓ ਪਹਿਲਾਂ ਨਾਲ। ਸਭ ਤੋਂ ਵਧੀਆ ਗੱਲ ਕੀ ਹੈ ਇਸ ਜਗ੍ਹਾ ਤੇ, ਪਿੱਛੇ ਦੇਖਿਓ ਕਿੰਨੀ ਹਾਈਟ ਤੇ ਹੈ ਗੁਰਦੁਆਰਾ ਸਾਹਿਬ। ਉਹ ਦੇਖੋ ਤੁਸੀਂ, ਉਹ ਗੁਰਦੁਆਰਾ ਸਾਹਿਬ ਇੱਕ ਦਿਖ ਰਿਹਾ, ਦੇਖੋ, ਠੀਕ ਹੈ। ਔਰ ਆਪਾਂ ਇੱਥੇ ਹਾਂ, ਮੇਰੇ ਖਿਆਲ ਪਿੱਛੇ ਗੋਦਾਵਰੀ ਰਿਵਰ ਵੀ ਚੱਲ ਰਹੀ ਹੈ। ਲਓ ਜੀ, ਪਾਪੜ ਦਿੱਤਾ ਇਹਨਾਂ ਨੇ, ਦੇਖੋ ਪੂਰਾ ਕਰੰਚੀ। ਦੇਖੋ, ਲਓ ਬਈ ਤੁਸੀਂ ਵੀ, ਵਾਓ, ਖਾ ਕੇ ਦੇਖੋ ਪਾਪੜ ਬਹੁਤ ਸਵਾਦ। ਪਕੌੜੇ ਖਾਦੇ, ਨਾਲ ਪੀਤੀ ਕੌਫੀ, ਵਧੀਆ ਸੀ। ਤੁਸੀਂ ਹਮੇਸ਼ਾ ਇਹਨਾਂ ਦੇ ਆਓ। ਆਪਾਂ ਜਿਵੇਂ ਤੁਹਾਨੂੰ ਪਤਾ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਆਏ ਹੋਏ ਸੀਗੇ। ਇੱਥੇ ਨਾ ਦੋ ਦੁਕਾਨਾਂ ਨੇ ਪਕੌੜੇ ਵਾਲੀਆਂ, ਇੱਕ ਬਹੁਤ ਵੱਡੀ ਦੁਕਾਨ ਹੈ ਤੇ ਜਿੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ, ਔਰ ਇੱਕ ਬਹੁਤ ਛੋਟੀ ਦੁਕਾਨ ਹੈ। ਪਰ ਤੁਸੀਂ ਜਦੋਂ ਵੀ ਆਓ, ਅਗਰ ਤੁਸੀਂ ਹਜ਼ੂਰ ਸਾਹਿਬ ਆਉਂਦੇ ਹੋ ਤਾਂ ਕਿਰਪਾ ਕਰਕੇ ਇੱਥੇ ਪਕੌੜੇ ਜ਼ਰੂਰ ਖਾਇਓ। ਆਪਾਂ ਹੀ ਇਨਸਾਨ ਹੀ ਇਨਸਾਨ ਦੀ ਮਦਦ ਕਰਦਾ। ਵਾਹਿਗੁਰੂ ਨੂੰ ਬਹੁਤ ਰੁਜ਼ਗਾਰ ਦਿੰਦਾ, ਵਾਹਿਗੁਰੂ ਨੂੰ ਵੀ ਹੋਰ ਦੇਵੇ, ਪਰ ਇਹਨਾਂ ਨੂੰ ਵੀ ਤੁਸੀਂ ਜ਼ਰੂਰ ਅਗਰ ਆਉਂਦੇ ਹੋ ਤਾਂ ਇੱਥੋਂ ਪਕੌੜੇ ਖਾ ਕੇ ਜਾਣੇ ਆ ਤੁਸੀਂ। ਇਹ ਹੈ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇਹ ਹੈ ਇਨੋਵਾ ਗੱਡੀ, ਇਸ ਦੇ ਵਿੱਚ ਆਪਾਂ ਆਏ ਸੀਗੇ। ਇਹਦੇ ਕਿੰਨੇ ਪੈਸੇ ਆਪਾਂ ਦੇਣੇ ਆ ਉਹਨਾਂ ਨੂੰ ਪੁੱਛਾਂਗੇ, ਕਿਉਂਕਿ ਗੁਰਮੀਤ ਸਿੰਘ ਨੇ ਭੇਜੀ ਹੈ। ਗੁਰਮੀਤ ਸਿੰਘ ਕੌਣ ਹੈ? ਜਿਨ੍ਹਾਂ ਕੋਲ ਅਸੀਂ ਹਜ਼ੂਰ ਸਾਹਿਬ ਆਉਂਦੇ ਹੁੰਦੇ ਆ। ਚੱਲੀਏ ਵਾਹਿਗੁਰੂ, ਮੋਬਾਈਲ ਲੈ ਲਏ ਸਾਰਿਆਂ ਨੇ?
ਹਾਂਜੀ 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 है।
ਚਲੋ ਜੀ,
तुम वहां जाके पी के दो और इधर पी के दो, इन्हें कैसा है, दिखावा करता है ऐसा।
ਕਰੋ ਤੁਸੀਂ ਕਰੋ ਕਰਾ ਦੀ ਗੱਲ। ਇਹ ਵੀਰ ਜੀ ਆਪਾਂ ਨੂੰ ਲੈ ਕੇ ਗਏ ਸੀਗੇ। ਹੁਣ ਆਪਾਂ ਆ ਗਏ ਵਾਪਸ ਗੁਰਦੁਆਰਾ ਸਾਹਿਬ। ਇਹਨਾਂ ਨੇ ਆਪਾਂ ਨੂੰ ਇਹਨਾਂ ਨੇ ਆਪਣੇ ਤੋਂ ਲਿਆ ਅੱਠ ਸੌ ਰੁਪਇਆ। ਇਹ ਰਹੀ ਆਪਣੀ ਗੱਡੀ, ਰਾਤ ਆਪਾਂ ਇੱਥੇ ਪਾਰਕ ਕੀਤੀ ਸੀ ਇਸ ਜਗ੍ਹਾ ਤੇ। ਦੇਖੋ ਕਿੰਨੀ ਗੰਦੀ ਆ। ਤੇ ਹੁਣ ਇਹਨੂੰ ਧਵਾਉਣ ਦੀ ਸੈਟਿੰਗ ਚੱਲ ਰਹੀ ਹੈ, ਕਿਉਂਕਿ ਸਵੇਰੇ ਆਪਾਂ ਸੱਤ ਵਜੇ ਚਾਲੇ ਪਾ ਲੈਣੇ ਆ। ਹੁਣ ਆਪਾਂ ਥੋੜ੍ਹਾ ਜਿਹਾ ਜਾ ਕੇ ਰੂਮ 'ਚ ਰੈਸਟ ਕਰਾਂਗੇ, ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੱਜ ਗੋਦਾਵਰੀ ਰਿਵਰ ਵੱਲ। ਸ਼ਾਮ ਦਾ ਸਮਾਂ ਪੰਜ ਵੱਜ ਕੇ ਚਾਲੀ ਮਿੰਟ। ਹੁਣ ਆਪਾਂ ਚੱਲਦੇ ਹਾਂ ਪਹਿਲਾਂ ਗੋਦਾਵਰੀ ਤੇ, ਫਿਰ ਆਪਾਂ ਰਹਿਰਾਸ ਵੇਲੇ ਮੁੜ ਕੇ ਆਵਾਂਗੇ ਵਾਪਸ। ਤੁਸੀਂ ਦੇਖੋ ਗੋਦਾਵਰੀ ਦਾ ਜੋ ਵਹਾਅ ਹੈ ਉਹ ਕਿੰਨਾ ਤੇਜ਼ ਹੈ। ਜਦੋਂ ਪਿਛਲੀ ਵਾਰੀ ਆਏ ਸੀ, ਅਗਰ ਆਪਾਂ ਕੰਪੈਰੀਜ਼ਨ ਕਰੀਏ ਤਾਂ ਉਨਾ ਪਾਣੀ ਨਹੀਂ ਹੈ ਇਸ ਸਮੇਂ। ਪਾਣੀ ਮਤਲਬ ਪਿਛਲੀ ਵਾਰੀ ਨਾਲੋਂ ਜ਼ਿਆਦਾ ਪਾਣੀ ਹੈ। ਇਹ ਹੈ ਗੋਦਾਵਰੀ ਰਿਵਰ। ਸਵੇਰ ਸਮੇਂ ਇਸ ਜਗ੍ਹਾ ਤੋਂ ਕਾਗਰ ਕੁੰਡ ਹੈ ਇੱਧਰ ਬਣਿਆ ਹੋਇਆ, ਅੱਗੇ ਉੱਥੋਂ ਜਲ ਭਰਿਆ ਜਾਂਦਾ। ਲਓ ਜੀ ਵਾਹਿਗੁਰੂ, ਕਰੋ ਦਰਸ਼ਨ। ਸੰਗਤ ਸ਼ਾਮ ਨੂੰ ਇੱਥੇ ਦਰਸ਼ਨ ਕਰਨ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਮੇਰੇ ਨਾਲ ਸਰਦਾਰ ਮਨਵੀਰ ਸਿੰਘ ਜੀ ਖੜੇ ਆ, ਜਿਨ੍ਹਾਂ ਦਾ YouTube channel ਹੈ ਹਮ ਚਾਕਰ ਗੋਬਿੰਦ ਕੇ। ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਜਦੋਂ ਵੀ ਕਿਸੇ ਨੇ ਹਜ਼ੂਰ ਸਾਹਿਬ ਆਉਣਾ, ਉਹ ਜਦੋਂ ਵੀ ਸਰਚ ਕਰੇਗਾ YouTube ਤੇ ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਹੀ ਪੇਜ ਨਿਕਲ ਕੇ ਸਾਹਮਣੇ ਆਉਂਦਾ। ਸੋ ਮੇਰੀ ਦਿਲ ਦਿਲੋਂ ਇੱਛਾ ਸੀ ਵੀ ਇਹਨਾਂ ਨੂੰ ਮੈਂ ਜ਼ਰੂਰ ਮਿਲਾਂ। ਸੋ ਅਗਰ ਤੁਸੀਂ ਵੀ ਹਜ਼ੂਰ ਸਾਹਿਬ ਬਾਰੇ ਕੋਈ ਵੀ ਲੇਟੈਸਟ ਇਨਫੋਰਮੇਸ਼ਨ ਲੈਣੀ ਹੈ ਤਾਂ ਬਾਬਾ ਜੀ ਨੂੰ ਤੁਸੀਂ ਜ਼ਰੂਰ ਫੋਲੋ ਕਰਿਓ। ਬਾਕੀ ਆਪਾਂ ਦੋ ਸ਼ਬਦ ਬਾਬਾ ਜੀ ਤੋਂ ਵੀ ਲੈਣੇ ਆ, ਉਹ ਸੰਗਤ ਲਈ ਕੀ ਕਹਿਣਾ ਚਾਹੁੰਦੇ ਨੇ ਔਰ ਆਪਣੇ ਚੈਨਲ ਬਾਰੇ ਵੀ ਉਹ ਆਪਣੇ ਆਪ ਜ਼ਰੂਰ ਦੱਸਣਗੇ। ਸੋ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਅਹ ਆਪਣੇ ਬਾਰੇ ਤਾਂ ਅਸੀਂ ਅਹ ਜਾਣਕਾਰੀ ਕੀ ਦੇਣੀ ਹੈ, ਇਹ ਗੁਰੂ ਕਲਗੀਧਰ ਪਾਤਸ਼ਾਹ ਜੀਆਂ ਦੇ ਇਸ ਪਾਵਨ ਧਰਤੀ, ਅਹ ਪੰਜਾਬ ਤੋਂ ਦੋ ਹਜ਼ਾਰ ਕਿਲੋਮੀਟਰ ਦੂਰੀ ਤੇ ਇਹ ਪਾਵਨ ਧਰਤੀ ਹੈ, ਜਿਸ ਪਾਵਨ ਧਰਤੀ ਤੇ ਜਿਵੇਂ ਮੁਸਲਮਾਨਾਂ ਲਈ ਮੱਕਾ ਮਦੀਨਾ ਤੇ ਸਿੱਖਾਂ ਲਈ ਇੱਕ ਹਜ਼ੂਰ ਸਾਹਿਬ ਧਰਤੀ ਮੰਨੀ ਜਾਂਦੀ ਹੈ। ਇਸ ਧਰਤੀ ਤੇ ਸੰਗਤਾਂ ਆਉਣ, ਵੱਧ ਤੋਂ ਵੱਧ ਆਣ ਕੇ ਨਤਮਸਤਕ ਹੋਣ ਤੇ ਜਿਵੇਂ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸ ਪਾਤਸ਼ਾਹੀਆਂ ਤੱਕ ਜਿੱਥੇ ਕਿੱਥੇ ਵੀ ਜਾਂਦੀਆਂ ਰਹੀਆਂ ਸੰਗਤਾਂ, ਉੱਥੇ ਉੱਥੇ ਪਹੁੰਚਦੀਆਂ ਰਹੀਆਂ।
ਹਾਂਜੀ, ਬਿਲਕੁਲ।
ਅੱਜ ਇਹ ਉਹ ਧਰਤੀ ਤੇ ਜਿਸ ਧਰਤੀ ਤੇ ਜੁਗੋ ਜੁਗ ਅਟਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਾਈ ਗੱਦੀ ਦਿੱਤੀ ਹੈ, ਗਿਆਰ੍ਹਵੇਂ ਪਾਤਸ਼ਾਹ ਦੀ ਸਥਾਪਨਾ ਕੀਤੀ ਇਸ ਧਰਤੀ ਤੇ, ਤੇ ਹਰ ਸਿੱਖ ਦਾ ਫਰਜ਼ ਇਸ ਧਰਤੀ ਤੇ ਆਉਣਾ ਬਣਦਾ ਆ।
ਬਿਲਕੁਲ।
ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਸਾਡੇ ਕੋਲੋਂ ਸੇਵਾ ਲੈ ਲੈਂਦੇ ਨੇ, ਜਿਹੜੇ ਇਸ ਧਰਤੀ ਤੇ ਨਹੀਂ ਵੀ ਪਹੁੰਚਦੇ ਤੇ ਫਿਰ ਉਹ ਇਸ ਸਥਾਨ ਦੀ ਜਿਹੜੀ ਅਪਡੇਟ ਹੈ ਡੇਲੀ ਦੀ, ਦੋ ਟਾਈਮ ਦੀ ਘਾਗਰ ਦੀ ਸੇਵਾ, ਸ਼ਾਮ ਦੀ ਜਿਹੜੀ ਅਪਡੇਟ ਆ ਉਹ YouTube ਰਾਹੀਂ ਸੰਗਤਾਂ ਨੂੰ ਅਸੀਂ ਦਰਸ਼ਨਦਾਰੇ ਕਰਾਉਂਦੇ ਆ।
ਹਾਂਜੀ,
ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਾਹਰ ਬੈਠੀਆਂ ਨੇ ਜਾਂ ਪੰਜਾਬ ਦੇ ਵਿੱਚ ਬੈਠੀਆਂ ਨੇ, ਤੇ ਇੱਕ ਆਪਣੇ ਚੈਨਲ ਦੇ ਰਾਹੀਂ ਸੰਗਤਾਂ ਨੂੰ ਦਰਸ਼ਨਦਾਰੇ ਕਰਾਉਂਦੇ ਜੀ।
ਬਿਲਕੁਲ। ਨਹੀਂ ਨਹੀਂ, ਬਹੁਤ ਬਹੁਤ ਸ਼ੁਕਰੀਆ ਜੀ।
ਜੀ
ਇੱਕ ਵਾਰੀ ਬਾਬਾ ਜੀ ਤੁਸੀਂ ਆਪਣੇ ਚੈਨਲ ਦਾ ਨਾਮ ਵੀ ਦੱਸ ਦਿਓ, ਇੰਸਟਾਗ੍ਰਾਮ, ਫੇਸਬੁੱਕ, YouTube ਸਾਰੇ ਕਿਤੇ ਪਲੀਜ਼।
ਸਾਰੇ ਕਿਤੇ ਸਾਡੇ ਚੈਨਲ ਦਾ ਨਾਮ ਹਮ ਚਾਕਰ ਗੋਬਿੰਦ ਕੇ ਇਹੋ ਹੀ ਆ।
ਠੀਕ ਹੈ ਜੀ।
ਹਾਂਜੀ,
ਸੋ ਅਗਰ ਤੁਸੀਂ ਵੀਡੀਓ ਜਿੱਥੋਂ ਵੀ ਦੇਖ ਰਹੇ ਹੋ ਤਾਂ ਬਾਬਾ ਜੀ ਨੂੰ ਜ਼ਰੂਰ ਫੋਲੋ ਕਰਿਓ। ਇਹ ਰੈਗੂਲਰ ਸਵੇਰੇ ਸ਼ਾਮ ਗਾਗਰ ਦੀ ਸੇਵਾ ਦੀ ਵੀ ਸਵੇਰੇ ਵੀਡੀਓ ਦਿਖਾਉਂਦੇ ਆ, ਔਰ ਵੈਸੇ ਵੀ ਕੋਈ ਵੀ ਸਮਾਗਮ ਜਦੋਂ ਹਜ਼ੂਰ ਸਾਹਿਬ 'ਚ ਹੁੰਦਾ ਇਹ ਪ੍ਰੋਪਰ ਦਰਸ਼ਨ ਦਿਦਾਰੇ ਕਰਾਉਂਦੇ ਆ। ਜਿਵੇਂ ਪਿੱਛੇ ਜੇ ਅਸੀਂ ਇਹਨਾਂ ਦੀਆਂ ਵੀਡੀਓਜ਼ ਦੇਖੀਆਂ ਸੀ, ਦੁਸਹਿਰਾ ਸੀ, ਦੁਸਹਿਰਾ ਇਹਨਾਂ ਨੇ ਸਾਰਾ ਦਿਖਾਇਆ। ਸੋ ਹੋਰ ਵੀ ਜਿਹੜੀ ਸੰਗਤ ਆਉਂਦੀ ਆ ਉਹਨਾਂ ਨਾਲ ਵੀ ਇਹ ਗੱਲਾਂ ਬਾਤਾਂ ਕਰਦੇ ਆ, ਪੁੱਛਦੇ ਆ ਵੀ ਕਿੱਥੋਂ ਆਇਆ। ਇਹ ਬਹੁਤ ਇੱਕ ਵਧੀਆ ਉਪਰਾਲਾ ਇਹਨਾਂ ਦਾ। ਸੋ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਤੰਦਰੁਸਤ ਰੱਖੇ। ਸੋ ਪਿੱਛੇ ਤੁਸੀਂ ਦੇਖ ਰਹੇ ਹੋ ਗੋਦਾਵਰੀ ਦੇ ਕੰਢੇ ਤੇ ਖੜੇ ਹਾਂ ਅਸੀਂ। ਸੋ ਕਿਉਂਕਿ ਇਹ ਵੀਡੀਓ ਅਸੀਂ ਸਵੇਰ ਤੋਂ ਵੈਸੇ ਸਟਾਰਟ ਕਰਤੀ ਸੀ, ਇਹ ਅਸੀਂ ਮਿਡ ਦੇ ਵਿੱਚ ਪਾਰਟ ਵਿੱਚ ਲਾਵਾਂਗੇ, ਪਰ ਹੁਣ ਆਪਾਂ ਚੱਲਾਂਗੇ ਜੋ ਕਿ ਸ਼ਾਮ ਦਾ ਰਹਿਰਾਸ ਪਾਠ ਆਪਾਂ ਦਿਖਾਉਣਾ ਹੈ ਤੁਹਾਨੂੰ, ਔਰ ਉਸ ਤੋਂ ਬਾਅਦ ਆਪਾਂ ਪ੍ਰਸ਼ਾਦਾ ਛਕਾਂਗੇ ਲੰਗਰ ਦੇ ਵਿੱਚ, ਫਿਰ ਆਪਾਂ ਅੱਜ ਦੀ ਵੀਡੀਓ ਸਮਾਪਤ ਕਰਾਂਗੇ ਔਰ ਕੱਲ੍ਹ ਨੂੰ ਆਪਾਂ ਚਾਲੇ ਪਾਵਾਂਗੇ।
ਤਖਤ ਸਾਹਿਬ।
ਸੋ
ਸਾਡੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੀਆਂ ਤੁਹਾਡੇ ਚੈਨਲ ਨਾਲ ਸੰਗਤਾਂ ਜੁੜੀਆਂ ਨੇ ਤੇ ਜਿਹੜੇ ਤੁਹਾਡੇ ਸੰਗਤਾਂ ਜਿਹੜੀਆਂ ਤੁਹਾਡੇ ਚੈਨਲ ਨਾਲ ਜੁੜੀਆਂ ਨੇ, ਸੰਗਤ ਜੀ ਜਦ ਆਪਾਂ ਕਿਹੜੇ ਚੈਨਲ ਤੋਂ ਕੀ ਦੇਖਦੇ ਆ ਤੇ ਕਿਸ ਚੈਨਲ ਤੋਂ ਆਪਾਂ ਨੂੰ ਕੀ ਲਾਭ ਹੁੰਦਾ ਆ, ਜੇ ਤੁਹਾਨੂੰ ਇਸ ਚੈਨਲ ਤੋਂ ਲਾਭ ਹੁੰਦਾ ਆ, ਤੁਸੀਂ ਆਪ ਤੋਂ ਜੁੜੇ ਹੋ, ਜੇ ਤੁਹਾਨੂੰ ਇਸ ਚੈਨਲ ਤੋਂ ਲਾਭ ਹੋ ਰਿਹਾ ਆ, ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਸ ਚੈਨਲ ਦੇ ਨਾਲ ਵੱਧ ਤੋਂ ਵੱਧ ਅਸੀਂ WhatsApp status ਰੱਖੀਏ, ਇਹਨਾਂ ਦੀਆਂ ਵੀਡੀਓਜ਼ ਜਿਹੜੀਆਂ ਪਾਉਂਦੇ ਨੇ, ਤੇ ਆਪਾਂ ਪਰਿਵਾਰ ਦੇ ਵਿੱਚ ਜੇ ਪੰਜ ਪੰਜ ਮੋਬਾਈਲ ਹੁੰਦੇ, ਛੇ ਮੋਬਾਈਲ ਹੁੰਦੇ ਆ, ਤੇ ਤੁਹਾਡਾ ਸਾਰਿਆਂ ਦਾ ਫਰਜ਼ ਹੈ ਕਿ ਇਹੋ ਜਿਹੇ ਚੈਨਲ ਨੂੰ ਪ੍ਰਮੋਟ ਕਰਨਾ, ਆਪਣੇ ਪਰਿਵਾਰ ਦੇ ਵਿੱਚ ਅੱਗੇ ਹੋਰ ਕਿਸੇ ਨੂੰ ਸ਼ੇਅਰ ਕਰਨਾ, ਇਹ ਤੁਹਾਡਾ ਸਾਰਿਆਂ ਦਾ ਫਰਜ਼ ਆ।
ਹਾਂਜੀ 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 ਬਿਲਕੁਲ ਜੀ।
ਜੇ ਤੁਹਾਨੂੰ ਇਸ ਚੈਨਲ ਤੋਂ ਲਾਭ ਮਿਲ ਰਿਹਾ ਆ, ਮੈਂ ਇਹੋ ਕਹਿੰਦਾ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਤੁਸੀਂ ਫਾਰਵਰਡ ਕਰਕੇ ਹਰ ਕਿਸੇ ਕੋਲ ਇਹ ਚੈਨਲ ਨੂੰ ਤੁਸੀਂ ਭੇਜੋ।
ਨਹੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਆਪਾਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਆਪਣਾ ਕੀਮਤੀ ਸਮਾਂ, ਕਿਉਂਕਿ ਇਹੀ ਸਮਾਂ ਇਹਨਾਂ ਨੇ ਵੀਡੀਓ ਬਣਾਉਣੀ ਹੁੰਦੀ ਆ, ਔਰ ਆਪਾਂ ਨੂੰ ਦਿੱਤਾ। ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਵਾਹਿਗੁਰੂ।
ਵਾਹਿਗੁਰੂ। ਸੋ ਬਾਬਾ ਜੀ ਨੂੰ ਮਿਲਣ ਤੋਂ ਬਾਅਦ ਜੋ ਕਿ ਰੋਜ਼ਾਨਾ ਅਪਡੇਟ ਕਰਦੇ ਨੇ ਹਜ਼ੂਰ ਸਾਹਿਬ ਤੋਂ, ਬਹੁਤ ਵੱਡੀ ਸੇਵਾ, ਤੇ ਆਪਾਂ ਹੁਣ ਵਿੱਚ ਆਏ ਆ। ਗੋਦਾਵਰੀ ਦਾ ਜੋ ਪਾਣੀ ਹੈ ਬਿਲਕੁਲ ਠੰਡਾ, ਦੇਖੋ ਤੁਸੀਂ, ਤੇ ਇਹ ਕੋਈ ਆਮ ਪਾਣੀ ਨਹੀਂ ਹੈ। ਇੱਥੋਂ ਹੀ ਸਵੇਰੇ ਉਸ ਜਗ੍ਹਾ ਤੋਂ ਦੇਖੋ ਗਾਗਰ ਕੁੰਡ ਹੈ, ਉੱਥੋਂ ਸਵੇਰੇ ਜਲ ਭਰ ਕੇ ਅੰਦਰ ਇਸ਼ਨਾਨ ਕਰਾਇਆ ਜਾਂਦਾ ਤਖਤ ਸਾਹਿਬ ਵਿਖੇ। ਦੇਖੋ ਪਾਣੀ ਦਾ ਜੋ ਵਹਾਅ ਹੈ ਉਹ ਕਿੰਨਾ ਤੇਜ਼ ਹੈ। ਹੁਣ ਆਪਾਂ ਪੰਜ ਇਸ਼ਨਾਨਾ ਕਰਦੇ ਹਾਂ ਔਰ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਆਪਾਂ ਪੰਜ ਇਸ਼ਨਾਨਾ ਕਰ ਲਿਆ, ਹੁਣ ਜਸ ਪੰਜ ਇਸ਼ਨਾਨਾ ਕਰ ਰਿਹਾ, ਦੇਖੋ ਤੁਸੀਂ। ਔਰ ਸ਼ਾਮ ਦਾ ਸਮਾਂ ਸਨ ਸੈੱਟ ਦਾ।
ਆਪਾਂ ਉਹ ਸਾਹਮਣੇ ਉਹ ਗੋਦਾਵਰੀ ਵਾਲੀ ਸਾਈਡ ਤੋਂ ਆਏ ਤੇ ਨਾਲ ਹੀ ਇੱਥੇ ਗੁਰਦੁਆਰਾ ਲੰਗਰ ਸਾਹਿਬ ਦੇ ਦਰਸ਼ਨ ਕਰੋ ਜੀ। ਸ਼ਾਮ ਦਾ ਵੇਲਾ ਹੈ, ਪੰਦਰਾਂ ਤੋਂ ਵੀਹ ਮਿੰਟ ਰਹਿ ਗਏ, ਰਹਿਰਾਸ ਪਾਠ ਸਟਾਰਟ ਹੋਣ ਵਾਲਾ ਹੈ, ਸੋ ਆਪਾਂ ਹੁਣ ਉਧਰ ਚੱਲਾਂਗੇ। ਚਲਿਏ। ਹਾਂਜੀ, ਅਗਰ ਜੂਸ ਪੀਣਾ ਤਾਂ ਨੰਦੇੜ ਸਾਹਿਬ ਆਓ ਤਾਂ ਇਸ ਜਗ੍ਹਾ ਤੇ ਜ਼ਰੂਰ ਆਉਣਾ ਜੀ। ਸਭ ਤੋਂ ਇੱਕ ਹੀ ਇੱਕ ਫੇਮਸ ਇਹ ਬੰਦਾ ਫੇਮਸ ਹੈ।
ਜੀ ਕਿੱਦਾਂ ਜੀ?
ਅਗਰ ਤੁਸੀਂ ਇਹਦਾ ਜੂਸ ਨਹੀਂ ਪੀਤਾ ਤਾਂ ਸਮਝ ਲਓ ਵੀ ਤੁਹਾਡੀ ਯਾਤਰਾ ਸਫਲ ਨਹੀਂ ਹੋਣੀ, ਕਿਉਂਕਿ ਇਹ ਬਿਲਕੁਲ ਤਾਜ਼ਾ neat and clean fresh juice ਬਣਾ ਕੇ ਪਿਲਾਉਂਦੇ ਨੇ। ਕੁਆਲਿਟੀ ਦੇਖੋ, ਇਹ ਮਿਕਸ ਜੂਸ ਹੈ, ਗਾੜਾ ਦੇਖੋ ਕਿੰਨਾ। ਇਹ ਸਿਰਫ ਇੱਥੇ ਹੀ ਮਿਲ ਸਕਦਾ, ਹੋਰ ਤੁਹਾਨੂੰ ਕਿਤੇ ਨਹੀਂ ਮਿਲਣਾ। ਇਹ ਬਿਲਕੁਲ ਜਿਹੜਾ ਬ੍ਰਿਜ ਬਣਿਆ ਹੋਇਆ ਵਾਈਟ ਕਲਰ ਦਾ ਪੁਲ ਦੇ ਥੱਲੇ, ਜਦੋਂ ਆਪਾਂ ਸੱਚਖੰਡ ਨੂੰ ਜਾਂਦੇ ਹਾਂ ਉਸ ਦੇ ਥੱਲੇ ਇਹ ਇਹਨਾਂ ਦੀ ਸ਼ਾਪ ਹੈ ਔਰ ਬਹੁਤ ਇਮਾਨਦਾਰੀ ਨਾਲ ਇਹ ਕੰਮ ਕਰਦੇ ਆ, ਨੀਟ ਐਂਡ ਕਲੀਨ ਕੰਮ ਹੈ। ਕਰੋ ਦਰਸ਼ਨ। ਇਹ ਜਦੋਂ ਨਗਰ ਕੀਰਤਨ ਹੁੰਦਾ ਦੁਸਹਿਰੇ ਵੇਲੇ, ਇਹੀ ਆਪਣੇ ਜੋ ਘੋੜਾ ਹੈ ਇਸ ਨੂੰ ਸਜਾਇਆ ਜਾਂਦਾ ਹੈ। ਤੇ ਕਹਿੰਦੇ ਨੇ ਵੀ ਇਸ ਦਾ ਕੋਈ ਇਤਿਹਾਸ ਹੈ, ਮੈਨੂੰ ਨਹੀਂ ਪਤਾ, ਆਪਾਂ ਕੁਝ ਗਲਤ ਨਹੀਂ ਬੋਲ ਸਕਦੇ। ਸੋ ਰਹਿਰਾਸ ਦਾ ਸਮਾਂ ਹੋ ਗਿਆ, ਛੇ ਪੱਚੀ ਹੋ ਗਏ, ਕਿਉਂਕਿ ਆਪਾਂ ਡੇਲੀ ਪਾਠ ਲਾਉਂਦੇ ਹਾਂ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਸਾਢੇ ਛੇ ਵਜੇ ਤਕਰੀਬਨ ਆਪਾਂ ਸ਼ੁਰੂ ਕਰਦੇ ਹਾਂ। ਸੋ ਆਓ ਹੁਣ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਹਾਂ।
ਆਪ ਆਪਣੀ ਕੀਮਤ ਨਹਿ ਪਾਈ। ਏ ਸਭ ਮਿਲ ਕੈ ਅਵ ਕਰਨ ਪਾਹੇ, ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਲੋਕ ਤੇ ਰਹਾ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ।
ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ। ਪੀਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਰਹਿਰਾਸ ਦਾ ਸਮਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ, ਸ਼ਾਸਤਰਾਂ ਦੇ ਤੁਸੀਂ ਦਰਸ਼ਨ ਦਿਦਾਰੇ ਕੀਤੇ। ਹੁਣ ਆਪਾਂ ਚੱਲਦੇ ਹਾਂ ਸਾਹਮਣੇ ਗੁਰੂ ਕਾ ਲੰਗਰ। ਚਲੋ ਜੀ, ਹੁਣ ਆਪਾਂ ਲੰਗਰ ਛਕਦੇ ਹਾਂ। ਲੰਗਰ ਛਕਣ ਉਪਰੰਤ ਵੀਡੀਓ ਨੂੰ ਸਮਾਪਤ ਕਰਾਂਗੇ। ਦੇਖੋ ਕਿੰਨੀ ਸੰਗਤ ਹੈ, ਸਾਰੀ ਸੰਗਤ ਬੈਠ ਕੇ ਪ੍ਰਸ਼ਾਦਾ ਛਕੇਗੀ। ਗੁਰੂ ਕਾ ਲੰਗਰ, ਖੀਰ, ਸਬਜ਼ੀ, ਦਾਲ, ਪ੍ਰਸ਼ਾਦਾ ਆਪਾਂ ਛਕ ਲਿਆ। ਵਾਹਿਗੁਰੂ ਸੱਚੇ ਪਾਤਸ਼ਾਹ, ਬਹੁਤ ਕਿਰਪਾ ਵਾਹਿਗੁਰੂ, ਬਹੁਤ ਕਿਰਪਾ। ਪ੍ਰਸ਼ਾਦਾ ਛਕ ਕੇ ਆਪਾਂ ਆ ਗਏ ਸੀਗੇ ਜਿੱਥੇ ਆਪਣਾ ਜੂਸ ਬਾਰ ਹੈ, ਜਿੱਥੇ ਆਪਾਂ ਜੂਸ ਤੁਹਾਨੂੰ ਪਹਿਲਾਂ ਹੀ ਦੱਸਿਆ, ਨਿਊ ਕਸ਼ਮੀਰ ਫਰੂਟ ਜੂਸ। ਹਮੇਸ਼ਾ ਤੁਸੀਂ ਜੂਸ ਪੀਣਾ ਇੱਥੇ। ਪੁਲ ਦੇ ਹੇਠਾਂ ਅਗਰ ਤੁਸੀਂ ਬੱਚਿਆਂ ਲਈ ਕੁਝ ਟੌਏ ਲੈਣੇ ਆ, ਆਰ ਕੇ ਗਿਫਟ ਹਾਊਸ, ਇਹ ਮੋਬਾਈਲ ਨੰਬਰ ਇਹਨਾਂ ਦਾ। ਬਿਲਕੁਲ ਦੇਖੋ ਪੁਲ ਖਤਮ ਹੁੰਦਾ, ਉਹਦੇ ਨੀਚੇ ਹੈ ਇਹ ਸ਼ਾਪ। ਔਰ ਇੱਥੋਂ ਤੁਸੀਂ ਹਰ ਤਰ੍ਹਾਂ ਦੇ ਬੱਚਿਆਂ ਦੇ ਟੌਏ ਅਸੀਂ ਵੀ ਖਰੀਦੇ ਆ, ਸੋ ਤੁਸੀਂ ਵੀ ਇੱਥੋਂ ਲੈ ਸਕਦੇ ਹੋ। ਵੀਰ ਜੀ, ਆਪਣਾ ਨੰਬਰ ਦੱਸ ਦਿਓ।
ਆਪਣਾ eight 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 five double eight double nine two.
ਠੀਕ ਹੈ, ਇਹ ਨੰਬਰ ਹੋ ਗਿਆ। ਹੁਣ ਐਡਰੈਸ ਇੱਕ ਵਾਰੀ ਫਿਰ ਵੀ ਦੱਸ ਦਿਓ ਤੁਸੀਂ।
ਐਡਰੈਸ ਆਪਣੀ ਸ਼ੌਪ ਹੈਗੀ ਲੰਗਰ ਸ਼ਾਪ ਰੋਡ, ਨੀਅਰ ਬ੍ਰਿਜ।
ਹਾਂਜੀ, ਠੀਕ ਹੈ, R K gift house.
ਹਾਂ, R K gift house ਦੁਕਾਨ ਦਾ ਨਾਮ ਹੈ।
ਇਹ ਬੇਟਾ ਇਹਨਾਂ ਦੇ ਪਾਪਾ ਹੁੰਦੇ ਇੱਥੇ, ਬਹੁਤ ਵਧੀਆ ਸੁਭਾਅ ਇਹਨਾਂ ਦਾ, ਬਹੁਤ ਵਾਜਬ ਰੇਟ ਤੇ ਟੌਇਜ਼ ਦਿੰਦੇ ਨੇ। ਹਰ ਤਰ੍ਹਾਂ ਦੇ ਟੌਇਜ਼ ਇੱਥੇ ਅਵੇਲੇਬਲ ਨੇ। ਔਰ ਅਗਰ ਤੁਸੀਂ ਹਜ਼ੂਰ ਸਾਹਿਬ ਆਓ ਔਰ ਤੁਹਾਨੂੰ ਟੈਕਸੀ ਪ੍ਰਤੀ ਕੁਝ ਵੀ ਕੰਮ ਹੈ, ਤਾਂ ਜਾਂ ਤੁਸੀਂ ਲੋਕਲ ਗੁਰਦੁਆਰਾ ਸਾਹਿਬ ਜਾਂ ਤੁਸੀਂ ਨਾਨਕ ਝੀਰਾ ਸਾਹਿਬ ਜਾਂ ਨਰਸੀ ਨਾਮਦੇਵ ਤੁਸੀਂ ਜਾਣਾ ਚਾਹੁੰਦੇ ਹੋ, ਜਾਂ ਹੈਦਰਾਬਾਦ ਏਅਰਪੋਰਟ ਤੋਂ ਪਿਕ ਡ੍ਰੌਪ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮਿਸਟਰ ਗੁਰਮੀਤ ਸਿੰਘ ਨਾਲ ਸੰਪਰਕ ਕਰ ਸਕਦੇ ਹੋ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨੰਬਰ ਬੋਲਿਓ ਗੁਰਮੀਤ ਸਿੰਘ ਜੀ ਉੱਚੀ।
ਆਪਣਾ number double seven four one nine one four double one three.
ਅਗਰ ਤੁਹਾਨੂੰ ਗੁਰਮੀਤ ਦਾ ਨੰਬਰ ਨਹੀਂ ਸਮਝ ਆਇਆ ਤਾਂ ਅਸੀਂ ਟਾਈਪ ਕਰ ਦਾਂਗੇ ਨਾਲ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਕੱਲ ਇੱਕ ਨਵਾਂ ਸਫ਼ਰ ਸਟਾਰਟ ਕਰਾਂਗੇ। ਕੱਲ ਆਪਾਂ ਜਾਣਾ ਹੈ ਸਾਗਰ ਤੱਕ, ਮਤਲਬ ਵਾਪਸ ਜਾਣਾ ਪੰਜਾਬ। ਇੱਥੇ ਆਪਾਂ ਦੋ ਰਾਤਾਂ ਸਟੇ ਕੀਤੀਆਂ ਗੁਰਦੁਆਰਾ ਸਾਹਿਬ 'ਚ, ਹੁਣ ਆਪਾਂ ਵਾਪਸ ਚੱਲਣਾ ਹੈ ਸਵੇਰੇ। ਸੋ ਮਿਲਾਂਗੇ ਜੀ ਸਵੇਰੇ। ਵੀਡੀਓ ਨੂੰ ਪਿਆਰ ਕਰਿਓ ਔਰ ਅਗਰ ਤੁਹਾਨੂੰ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।